ਤਿੰਨ ਪੇਜ ਬਣਾ ਲਿਆ ਕਰੋ ਤਾਂ ਬਹੁਤ ਵਧੀਆ ਗੱਲ ਹੈ। ਪਹਿਲਾਂ ਤੁਹਾਡੇ ਕੋਲੇ ਹੋਵੇ, ਇੱਕ ਮੈਨੂੰ ਦੇ ਗਏ ਹੈ ਉਹ ਮੈਂ ਰੱਖਣਾ, ਇੱਕ ਅਸੀਂ ਗਾਂਹ ਜਿਹੜੇ ਮਹਿਕਮੇ ਨਾਲ ਉਹਦਾ ਸੰਬੰਧਿਤ ਹੈ ਉੱਧਰ ਦੇਈਏ। ਫਿਰ ਉਹਦੀ ਤੁਸੀਂ ਮੈਨੂੰ ਆਪਣਾ ਉਹ ਵਿਖਾ ਜਾਂਦੇ ਹੋ ਰਸੀਦ ਟਾਈਪ, ਤੇ ਮੈਂ ਉਹਨੂੰ ਵੇਖ ਕੇ ਆਪਦੇ ਉਸ ਕੱਢ ਕੇ ਮੈਂ ਉਸ ਨਾਲ ਗੱਲ ਕਰ ਸਕਦਾ ਹੁੰਦਾ। ਤੇ ਪਿੰਡ ਦੇ ਮੁਖੀ ਦੀ ਜ਼ਿੰਮੇਵਾਰੀ ਵੀ ਬਹੁਤ ਵੱਡੀ ਹੁੰਦੀ। ਛੋਟੀਆਂ ਛੋਟੀਆਂ ਗੱਲਾਂ ਨੂੰ ਛੱਡਣ ਦੀ ਕੋਸ਼ਿਸ਼ ਕਰੋ। ਮੈਂ ਸ਼ਾਇਦ ਸ਼ੁੱਕਰਵਾਰ ਹੀ ਆ ਜਾਇਆ ਕਰਾਂ। ਤੁਸੀਂ ਆਪਣਾ ਜਿਹੜਾ ਇੱਕ ਤਾਂ ਮੈਂ ਇਹ ਬੇਨਤੀ ਕਰੂੰਗਾ ਵੀ ਜਿਹੜਾ ਕੰਮ ਧੰਦਾ ਕੋਈ ਵੀ ਲੋੜ ਹੈ ਉਹਨੂੰ ਜੇ ਤੁਸੀਂ ਵਧੀਆ ਦਰਖਾਸਤ ਟਾਈਪ ਬਣਾ ਕੇ ਲੈ ਆਓ, ਕਿਉਂਕਿ ਜ਼ਰੂਰੀ ਨਹੀਂ ਵੀ ਹਰ ਇੱਕ ਕੰਮ ਮੇਰੇ ਕਰਨ ਵਾਲਾ, ਜੇ ਕਿਸੇ ਹੋਰ ਮਹਿਕਮੇ ਕੋਲੇ, ਉਹ ਸਾਰੀਆਂ ਇੱਕੋ ਹੀ ਨਹੀਂ ਜਾਣੀਆਂ ਹੁੰਦੀਆਂ। ਇਹਦੇ ਲਈ ਮੈਂ ਇਹ ਕਹੂੰਗਾ ਵੀ ਵੱਖੋ ਵੱਖਰਾ ਕੰਮ ਕੋਈ ਖਾਸ ਗੱਲ ਨਹੀਂ, ਪੰਜ ਚਾਰ ਵਰਕੇ ਹੋਰ ਲੱਗਦੇ ਹੁੰਦੇ ਆ, ਉਹ ਤੁਸੀਂ ਉਹਨੂੰ ਵਧੀਆ ਢੰਗ- ਕਿਉਂਕਿ ਕਈ ਵਾਰੀ ਦਰਖਾਸਤ ਤਿੰਨ ਤਿੰਨ ਚਾਰ ਚਾਰ ਮਹੀਨਿਆਂ 'ਚ ਮੀਟਿੰਗ ਰੱਖੀ ਗਈ ਹੈ। ਤੁਸੀਂ ਚੁਣੇ ਗਏ ਹੋ, ਤੁਹਾਡੇ ਤੇ ਵੱਡੀ ਜ਼ਿੰਮੇਵਾਰੀ ਹੈ ਪਿੰਡ ਦੀ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਕਿ ਇਹਨੂੰ ਵੀ ਲੋਕਾਂ ਨੂੰ ਜ਼ਰੂਰ ਦੇਵੇ। ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਛੋਟੇ ਛੋਟੇ ਝਗੜੇ, ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਪਿੰਡ 'ਚ ਹੁੰਦੀਆਂ, ਉਹਨੂੰ ਸਰਪੰਚ ਤੇ ਉਹਨਾਂ ਦੇ ਸਾਥੀ ਪੰਚਾਇਤ ਮੈਂਬਰ ਜਾਂ ਸਾਡੇ ਸੱਜਣ ਜਿਹੜੇ ਤੁਹਾਡੇ ਸਹਿਯੋਗੀ ਹੁੰਦੇ ਆ, ਉਹਨੂੰ ਰਲ ਮਿਲ ਕੇ ਉੱਥੇ ਟਿਕਾ ਸਕਦੇ ਹੋ। ਨਿੱਕੀਆਂ ਨਿੱਕੀਆਂ ਗੱਲਾਂ ਨੂੰ ਬੋਲੀਆਂ ਬਾਹਲੀਆਂ ਵੱਡੀਆਂ ਨਹੀਂ ਆਪਾਂ ਬਣਾਉਣੀਆਂ। ਨੰਬਰ ਦੋ, ਪਿੰਡ ਦੀ ਜਿਹੜੇ ਕੰਮਾਂ ਧੰਦਿਆਂ ਦੀ ਤੇ ਤਰੱਕੀ ਦੀ, ਡਿਵੈਲਪਮੈਂਟ ਦੀ ਕੰਮ ਹੈ, ਉਹਦੇ ਤੁਹਾਡੇ ਤੇ ਬਹੁਤ ਜ਼ਿੰਮੇਵਾਰੀ ਹੈ। ਤੁਹਾਡੇ ਪਿੰਡ ਦੀਆਂ ਕੋਈ ਪਹਿਲੀ ਗੱਲ, ਇਹ ਗੱਲ ਵੈਸੇ ਕਹਾਵਤੀ ਜੀ ਹੈ ਵੀ ਜਦੋਂ ਦਾ ਸੱਤਰ ਸਾਲਾਂ ਦਾ ਹੋ ਗਏ, ਗਲੀਆਂ ਤੇ ਨਾਲੀਆਂ ਹੀ ਨਹੀਂ ਮੁੱਕੀਆਂ। ਮੈਂ ਵੀ ਉੱਥੇ ਸ਼ੁਰੂ ਕਰੂੰਗਾ ਵੀ ਕੋਈ ਤੁਹਾਡੇ ਉਹ ਪਿੰਡ ਦੀ, ਕਿਉਂਕਿ ਪਿੰਡ ਦੀ ਅਹ ਜਿਹੜੀ ਖੂਬਸੂਰਤੀ ਵੀ ਉਹਦੇ ਨਾਲ ਬਣਦੀ ਹੈ। ਜੇ ਕਿਤੇ ਚਿ- ਚਿੱਕੜ ਚੋਲਾ ਪਿਆ ਤੇ ਉਹਦੇ ਨਾਲ ਅਹ ਉਸ ਤੇ ਵੀ ਬੁਰਾ ਵੀ ਲੱਗਦਾ ਤੇ ਉਹਦੀ ਔਖ ਵੀ ਆਉਂਦੀ ਆ। ਉਸ ਨੂੰ ਸੰਭਾਲਣਾ, ਉਸ ਨੂੰ ਨਵਾਂ ਕਰਨਾ ਸਾਡਾ ਸਾਰਿਆਂ ਦਾ ਫਰਜ਼ ਹੈ। ਤੁਸੀਂ ਉਹਦੇ 'ਚ ਅਗਵਾਈ ਕਰੋਗੇ। ਮੈਂ ਸਭ ਤੋਂ ਪਹਿਲਾਂ ਤਾਂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਅ, ਵੱਖੋ ਵੱਖਰੇ ਚੈਨਲਾਂ ਦਾ, ਸਾਰਿਆਂ ਦਾ ਹੀ, ਪ੍ਰੈਸ ਵਾਲੇ ਸੱਜਣਾਂ ਦਾ ਬਹੁਤ ਧੰਨਵਾਦ, ਕਿਉਂਕਿ ਤੁਹਾਡੇ ਨਾਲ ਇਹ ਗੱਲ ਸਾਫ਼ ਹੋ ਜਾਂਦੀ ਹੈ, ਲੋਕਾਂ ਤਾਈਂ ਵੀ ਪਹੁੰਚ ਜਾਂਦੀ ਹੈ ਅਸਲ ਵਿੱਚ ਗੱਲ ਕੀ ਹੈ। ਜਿਹੜੇ ਜ਼ਿੰਮੇਵਾਰ ਸੱਜਣ ਨੇ ਇਸ ਗੱਲ ਨੂੰ ਚਲਾਉਂਦੇ ਆ, ਉਹ ਲੋਕਾਂ ਤਾਈਂ ਇਹ ਸੁਨੇਹਾ ਵਧੀਆ ਸੁਚੱਜੇ ਢੰਗ ਨਾਲ ਪਹੁੰਚਾ ਦਿੰਦੇ ਆ। ਤੇ ਤੁਹਾਡਾ ਧੰਨਵਾਦੀ ਆ। ਸਾਲ ਇੱਕ ਬੀਤ ਗਿਆ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਰੱਖੇ। ਉਹਦੇ ਚ ਦੁੱਖ ਸੁੱਖ ਵੀ ਬਹੁਤ ਸਾਰੇ ਲੋਕਾਂ ਨੂੰ ਆਏ ਆ, ਉਹਦਾ ਰੱਬ ਦਾ ਹੁਕਮ, ਆਪਾਂ ਉੱਥੇ ਕੋਈ ਜ਼ੋਰ ਨਹੀਂ ਚਲਾ ਸਕਦੇ। ਔਰ ਨਵਾਂ ਸਾਲ ਕੱਲ੍ਹ ਨੂੰ ਆ ਜਾਣਾ ਹੈ। ਸਾਰਿਆਂ ਲਈ, ਸਾਰੇ ਰਲ ਮਿਲ ਕੇ ਆਪਾਂ ਇਸ ਅ, ਦੁਨੀਆਦਾਰੀ ਲਈ, ਦੇਸ਼ ਲਈ, ਸੂਬੇ ਲਈ, ਆਪਣੇ ਨਗਰ ਲਈ, ਲੋਕਾਂ ਲਈ ਇਹ ਸੁੱਖ ਮੰਗੀਏ ਕਿ ਪ੍ਰਮਾਤਮਾ ਸਾਨੂੰ ਆਉਣ ਵਾਲਾ ਸਮਾਂ ਜਿਹੜਾ ਵੀਹ ਸੌ ਪੱਚੀ ਸ਼ੁਰੂਆਤ ਹੋਣੀ ਹੈ, ਉਹ ਸੁੱਖਾਂ ਭਰਿਆ ਹੋਵੇ, ਲੋਕ ਭਾਈਚਾਰਾ ਬਣਾ ਕੇ ਰੱਖਣ, ਅਸੀਂ ਤਰੱਕੀ ਕਰ ਸਕੀਏ, ਅਸੀਂ ਅ, ਨੇਕ ਕਮਾਈ ਕਰਕੇ ਰੱਜਵੀਂ ਕੋ- ਰੋਟੀ ਖਾਂਦੇ ਹੋਈਏ ਔਰ ਸੁਖੀ ਜੀਵਨ ਜਿਉ ਸਕੀਏ, ਖੁਸ਼ੀਆਂ ਵਿੱਚ ਰਹੀਏ। ਅੱਜ ਇਲਾਕੇ ਦੇ ਸਰਪੰਚ ਸਾਹਿਬਾਨ ਨਵੇਂ ਚੁਣੇ ਗਏ, ਉਹਨਾਂ ਨੂੰ ਬੁਲਾਇਆ ਗਿਆ ਸੀ, ਕਿਉਂਕਿ ਇੱਕ ਵਾਰੀ ਸਾਰੇ ਇੱਕ ਦੂਸਰੇ ਦੇ ਰੂਬਰੂ ਵੀ ਹੋ ਜਾਣਗੇ। ਚਾਹੇ ਮੇਰੇ ਨਾਲ ਇਹਨਾਂ ਮੇਰੇ ਭਰਾਵਾਂ ਦਾ ਰਾਬਤਾ ਰਹਿੰਦਾ ਸੀ, ਪਰ ਆਪ ਹੀ ਦੀ ਸਾਰੇ ਪਿੰਡਾਂ ਨੂੰ ਇੱਕ ਦੂਸਰੇ ਨੂੰ ਜਾਣਨਾ ਤੇ ਦੂਸਰਾ ਇਹਨਾਂ ਨੂੰ ਅਫਸਰ ਸਾਹਿਬਾਨ ਵੀ, ਸਾਡੇ ਬੀਡੀਓ ਸਾਹਿਬ ਲੰਬੀ ਦੇ ਰਕੇਸ਼ ਬਿਸ਼ਨੋਈ ਜੀ ਔਰ ਸਾਡੇ ਦੂਸਰੇ ਮਲੋਟ ਬਲਾਕ ਵੀ ਪੈਂਦਾ ਲੰਬੀ ਹਲਕੇ ਚੋਂ ਸਰਦਾਰ ਸਤਵਿੰਦਰ ਸਿੰਘ ਜੀ ਕੰਗ ਸਾਹਿਬ, ਅ, ਸਾਡੇ ਇਸ ਡਿਵੀਜ਼ਨ ਦੇ ਜਿਹੜੇ ਐਕਸੀਅਨ ਬਿਜਲੀ ਬੋਰਡ ਦੇ ਜੋਧਵੀਰ ਜੀ ਵੀ ਬੈਠੇ ਆ, ਜਿਹੜੇ ਸਾਡੇ ਐਗਰੀਕਲਚਰ ਦੇ ਚੀਫ ਸੈਕਟਰੀ ਸਾਹਿਬਾਨ, ਹੋਰ ਵੀ ਜਿਹੜੇ ਅ, ਸਰਕਾਰ ਨਾਲ ਸੰਬੰਧਿਤ ਧਿਰਾਂ, ਉਹਨਾਂ ਦੇ ਕਰਮਚਾਰੀ ਅਧਿਕਾਰੀ ਵੀ ਹੈ ਤੇ ਸਾਡੇ ਮ, ਨਵੇਂ ਚੁਣੇ ਹੋਏ ਸਰਪੰਚ ਤੋਂ ਇਲਾਵਾ ਸਾਡੇ ਸਹਿਯੋਗੀ, ਸਾਡੇ ਸਨਮਾਨਯੋਗ ਲੀਡਰ ਸਾਹਿਬਾਨ ਉਹ ਵੀ ਹੈ। ਅਸੀਂ ਇਹ ਮੀਟਿੰਗ ਕੀਤੀ ਹੈ ਕਿ ਕਾਫੀ ਮਹੀਨੇ ਹੋ ਗਏ ਪੰਜਾਬ ਵਿੱਚ ਕੋਡ ਹੀ ਲੱਗਿਆ ਆ ਰਿਹਾ ਸੀਗਾ। ਪਹਿਲਾਂ ਲੋਕ ਸਭਾ ਦਾ ਸੀ, ਫਿਰ ਪੰਚਾਇਤਾਂ ਦਾ ਹੋ ਗਿਆ, ਫਿਰ ਬਾਈ ਇਲੈਕਸ਼ਨਾਂ ਦਾ ਹੋ ਗਿਆ ਤੇ ਉਹਦੇ ਲਈ ਹੁਣ ਕੰਮ ਧੰਦੇ ਨਵੇਂ ਸ਼ੁਰੂ ਹੋਣਗੇ। ਨਵੀਆਂ ਇਹ ਪੰਚਾਇਤਾਂ ਬਣੀਆਂ, ਇਹਨਾਂ ਤੋਂ ਵੀ ਤੁਹਾਡੀਆਂ ਆਪਣੀਆਂ ਕੋਈ ਸਮੱਸਿਆਵਾਂ ਉਹ ਦੱਸਣੀਆਂ, ਤਕਲੀਫਾਂ, ਨਵੀਂ ਜਿਹੜੀ ਤਰੱਕੀ ਪਿੰਡ ਲਈ ਲੋੜਾਂ, ਲੋਕਾਂ ਨਾਲ ਭਾਈਚਾਰਾ, ਲੋਕਾਂ ਨੇ ਤੁਹਾਨੂੰ ਬਹੁਤ ਵੱਡੀ ਪਿੰਡ ਦਾ ਮੁਖੀ ਬਣਾ ਲੈਣਾ ਵੱਡਾ ਸਨਮਾਨ ਹੁੰਦਾ ਹੈ। ਉਸ ਦੀ ਮਰਿਆਦਾ ਨੂੰ ਵੀ ਸਾਰੇ ਭਰਾਵਾਂ ਨੂੰ, ਭੈਣਾਂ ਨੂੰ ਕਾਇਮ ਰੱਖਣ ਲਈ ਕਿ ਲੋਕਾਂ ਦੇ ਲਈ ਤੁਸੀਂ ਇੱਕ ਵੱਡੇ ਦੇ ਰੂਪ ਵਿੱਚ ਆਏ ਹੋ, ਵੱਡੇ ਘਰ ਦੇ ਬੰਦੇ ਦਾ, ਜੀ ਦਾ ਉਹਦਾ ਫਰਜ਼ ਬਣਦਾ ਕੋਈ ਸਾਰਿਆਂ ਦੇ ਸਿਰ 'ਤੇ ਹੱਥ ਰੱਖੇ, ਉਹ ਸਾਰਿਆਂ ਨੂੰ ਇੱਕੋ ਜਿਹਾ ਸਮਝੇ, ਸਾਰਿਆਂ ਲਈ ਮਾਨ ਸਨਮਾਨ ਉਹ ਜਿਹਾ ਦੇਵੇ। ਤੁਸੀਂ ਵੀ ਸਾਰੇ ਨਗਰਾਂ ਦੇ ਮੁਖੀ ਹੋ, ਤੁਸੀਂ ਪਰਿਵਾਰ ਦੇ ਵੱਡੇ ਹੋ ਤੇ ਤੁਸੀਂ ਵੀ ਸਾਰਿਆਂ ਤੇ ਉਸ ਤਰ੍ਹਾਂ ਕਰੋਗੇ। ਮੈਂ ਇਲਾਕੇ ਦਾ ਐਮ ਐਲ ਏ ਹੋਣ ਦੇ ਨਾਤੇ, ਫਿਰ ਸਰਕਾਰ ਵਿੱਚ ਵਜ਼ੀਰ ਹੋਣ ਦੇ ਨਾਤੇ ਇਹਨਾਂ ਨਾਲ ਇਹ ਮੀਟਿੰਗ ਕੀਤੀ ਆ ਵੀ ਜਿਹੜੇ ਕੰਮ ਧੰਦੇ ਤੁਹਾਡੇ ਆ ਤੁਸੀਂ ਕਰਨੇ ਆ, ਉਹ ਵੱਖਰੇ ਆ, ਜਿਹੜੇ ਗਾਂਹ ਮੇਰੇ ਤੱਕ ਲਿਆਉਣੇ ਆ, ਮੈਂ ਤੁਹਾਡੇ ਲਈ ਹਾਜ਼ਰ ਹਾਂ, ਸਾਰੇ ਅਫਸਰ ਸਾਹਿਬਾਨ ਹਾਜ਼ਰ ਹੈ। ਤੁਸੀਂ ਜਿਵੇਂ ਜਿਵੇਂ ਵੀ ਕੋਈ ਕੋਈ ਤਰਤੀਬਵਾਰ ਆਪਣੀਆਂ ਮੰਗਾਂ ਲੈ ਕੇ ਆਉਂਗੇ, ਉਹਨਾਂ ਨੂੰ ਆਪਾਂ ਨੇਪਰੇ ਚਾੜਾਂਗੇ ਕਿ ਆਪਣੇ ਇਲਾਕੇ ਵਿੱਚ ਵੀ ਆਪਾਂ ਤਰੱਕੀ ਕਰ ਸਕੀਏ।
ਲਗਾਤਾਰ ਜਿਹੜੇ ਕਿਸਾਨ ਹੈ ਕੇਂਦਰ ਸਰਕਾਰ ਦੇ ਉੱਤੇ ਜਿਹੜਾ ਹੈਗਾ ਮੰਗਾਂ ਨੂੰ ਲੈ ਕੇ ਧਰਨਾ ਦੇ ਰਹੇ ਹੈਗੇ ਆ। ਇੱਕ ਵਾਰ ਫਿਰ ਹਾਈ ਲੈਵਲ ਦੀ ਕਮੇਟੀ ਜਿਹੜੇ ਪੰਚਕੂਲੇ ਦੇ ਵਿੱਚ ਪੰਚਕੂਲੇ ਵਿੱਚ ਮੀਟਿੰਗ ਰੱਖੀ ਹੈ ਕਿਸਾਨਾਂ ਦੀ। ਪਹਿਲਾਂ ਕਿਸਾਨ ਜਿਹੜੇ ਉਹ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਏ।
ਅਸਲ ਵਿੱਚ ਜੀ ਵੇਖੋ, ਸਾਰਾ ਹੀ ਹਿੰਦੁਸਤਾਨ ਜੇ ਕਹੀਏ ਕਿਸਾਨ ਕਿਸਾਨ ਤੇ ਮਜ਼ਦੂਰ ਹੀ ਇਹਦੇ ਨਿਰਮਾਤਾ ਨੇ। ਜੇ ਰੋਟੀ ਨਾ ਹੋਵੇ ਤਾਂ ਢਿੱਡ ਭੁੱਖਾ ਤੇ ਕੋਈ ਕੰਮ ਨਹੀਂ ਕਰ ਸਕਦਾ। ਉਸ ਲਈ ਬਹੁਤ ਮਿਹਨਤ ਕਰਕੇ ਸਾਡੇ ਦੇਸ਼ ਦੀ ਜਿਹੜੀ ਅੰਨ ਭੰਡਾਰਾਂ ਵਿੱਚ ਬਹੁਤ ਵੱਡਾ ਹਿੱਸਾ ਪਾਇਆ, ਖਾਸ ਕਰਕੇ ਪੰਜਾਬ ਨੇ। ਪਰ ਬਹੁਤ ਸਾਰੀਆਂ ਮੁਸ਼ਕਲਾਂ ਨਾਲ ਹਮੇਸ਼ਾ ਜੂਝਣਾ ਪੈਂਦਾ। ਮੈਂ ਤਾਂ ਆਪ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਬਹੁਤ ਕੁਝ ਦੇਖ ਲਿਆ। ਅਸੀਂ ਪੈਸੇ ਦੇ ਕੇ ਡੀ ਏ ਪੀ ਯੂਰੀਆ ਖਰੀਦਣੀ ਹੁੰਦੀ ਸਾਨੂੰ, ਉਹਦੇ ਵਿੱਚ ਵੀ ਕਿਉਂਕਿ ਕਦੇ ਕਿਸੇ ਸਟੇਟ ਵੱਲ ਸਪਲਾਈ ਕਰ ਦਿੰਦੇ, ਕਦੇ ਕਿਸੇ ਵੇਲੇ, ਸਾਨੂੰ ਉਹਦੇ ਵਿੱਚ ਪਛੜਾਪਣ ਹਰੇਕ ਵਾਰੀ ਮਿਲਦਾ ਰਿਹਾ ਅਤੇ ਆਏ ਵਾਰੀ ਬਹੁਤ ਮੈਨੂੰ ਵੀ ਦੋ ਸਾਲ, ਮਤਲਬ ਤਿੰਨ ਤਿੰਨ ਫਸਲਾਂ ਦਾ ਹੋ ਗਿਆ, ਮੈਂ ਵੀ ਚਿੱਠੀ ਪੱਤਰ ਉਹਨਾਂ ਨਾਲ ਕਰਦਾ ਰਹਿੰਦਾ ਅਤੇ ਉਹ ਵੀ ਵੈਸੇ ਉਹਨਾਂ ਨੂੰ ਮੰਗ ਕਰਦਾ ਰਹਿੰਦਾ। ਸਾਡੇ ਲਈ ਇਹ ਆਉਂਦਾ। ਦੂਸਰੀ ਗੱਲ ਕਿ ਜਿਹੜੀ ਵੱਡੀ ਗੱਲ, ਹਰ ਇੱਕ ਚੀਜ਼ ਦੀ ਕੀਮਤ ਜ਼ਰੂਰ ਤੈਅ ਕੀਤੀ ਜਾਂਦੀ, ਪਰ ਸਾਨੂੰ ਐਮ ਐਸ ਪੀ ਦੇਣ ਤੋਂ ਪਤਾ ਨਹੀਂ ਕਿਉਂ ਪਾਸੇ ਹਟ ਰਹੇ ਆ। ਉਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ ਜੇ ਹੋਰ ਥਾਂ ਜਿਹੜੀ ਸੈਂਟਰ ਗੌਰਮੈਂਟ ਹਜ਼ਾਰਾਂ ਕਰੋੜਾਂ ਰੁਪਈਏ ਕਈ ਪ੍ਰੋਜੈਕਟਾਂ ਨੂੰ, ਜਿਹਨਾਂ ਦੀ ਕੋਈ ਬਹੁਤੀ ਲੋੜ ਵੀ ਨਹੀਂ ਉੱਧਰ ਉੱਧਰ ਵੀ ਲਾ ਦਿੰਦੇ ਨੇ, ਕਈ ਘਰਾਣਿਆਂ ਨੂੰ ਛੱਡਦੇ ਰਹੇ ਆ। ਪਰ ਮੈਂ ਇਹਦਾ ਵੀ ਇੱਕ ਮਜ਼ਦੂਰ ਦੀ ਮੰਗ ਤਾਂ ਇਹ ਹੈ ਵੀ ਮੈਨੂੰ ਕੰਮ ਮਿਲ ਜੇ, ਕਿਸਾਨ ਦੀ ਮੰਗ ਇਹ ਹੈ ਕਿ ਮੈਨੂੰ ਜਿਹੜੀ ਮੈਂ ਫਸਲ ਬੀਜ ਲਈ ਹੈ ਉਹ ਮੈਂ ਕਿਤੇ ਵੇਚਣ ਜਾਵਾਂ ਤੇ ਸੌਖੀ ਵਿਕ ਜੇ ਤੇ ਮੈਨੂੰ ਉਹਦੀ ਬਣਦੀ ਕੀਮਤ ਮਿਲ ਜੇ। ਕੋਈ ਵੱਡੀ ਗੱਲ ਨਹੀਂ। ਸੈਂਟਰ ਗੌਰਮੈਂਟ ਨੂੰ ਮੈਂ ਤਾਂ ਇਹ ਵੀ ਕਹੂੰਗਾ, ਪਾਰਲੀਮੈਂਟ ਦੇ ਮੈਂਬਰ ਵੀ ਤਕਰੀਬਨ ਅੱਧੋਂ ਵੱਧ ਜਿਹੜੇ ਦਿਹਾਤ ਚੋਂ ਸਾਡੇ ਨਾਲ ਸੰਬੰਧਿਤ ਹੀ ਹੈ ਕਿ ਹਿੰਦੁਸਤਾਨ ਸੱਤਰ ਪਰਸੈਂਟ ਤੋਂ ਵੱਧ ਪਿੰਡਾਂ ਵਿੱਚ ਵਸਦਾ ਹੋਇਆ, ਇਹਨਾਂ ਲੋਕਾਂ ਦੀ ਜਾਇਜ਼ ਮੰਗ ਹੈ, ਇਹਨੂੰ ਮੰਨ ਲੈਣਾ ਚਾਹੀਦਾ। ਕਮੇਟੀਆਂ ਕਮੂਟੀਆਂ ਬਣਾ ਦਿੰਦੀ ਹੈ ਸੁਪਰੀਮ ਕੋਰਟ, ਜਦ ਉਸ 'ਤੇ ਅਸਰ ਵੀ ਕਰੇ, ਉਹਨਾਂ ਦੀ ਗੱਲ ਸੁਣੇ, ਉਸ ਗੱਲ ਨੂੰ ਸਿਰੇ ਵੀ ਲਵਾਵੇ। ਚੰਗਾ ਕੰਮ ਹੈ ਕਿ ਮੈਂ ਇਹਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਗੱਲਬਾਤ ਨਾਲ ਹੀ ਹਰ ਇੱਕ ਮਸਲਾ ਹੱਲ ਹੁੰਦਾ ਤੇ ਹੱਲ ਹੋਣਾ ਚਾਹੀਦਾ। ਮੇਰੀ ਤਾਂ ਇਹੀ ਜਿਹੜੀ ਤਮੰਨਾ ਹੈ।
ਅੱਛਾ, ਦੂਸਰੇ ਪਾਸੇ ਜਿਹੜਾ ਕਿ ਜਗਜੀਤ ਸਿੰਘ ਡੱਲੇਵਾਲ ਜਿਹੜਾ ਹੈਗਾ ਵਾ- ਮਰਨ ਵਰਤ ਤੇ ਬੈਠੇ ਹੈਗੇ ਆ, ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਫਿਰ ਤਿੰਨ ਦਿਨਾਂ ਦਾ ਟਾਈਮ ਦਿੱਤਾ ਹੈਗਾ ਵੀ ਉਹਦੀ ਸਮਾਪਤ ਰੱਖਣ ਲਈ।
ਡੱਲੇਵਾਲ ਸਾਹਿਬ ਨੇ ਇੱਕ ਮਹੀਨੇ ਤੋਂ ਵੱਧ ਹੋ ਗਿਆ ਜਿਹੜਾ ਉਹਨਾਂ ਨੇ ਵਰਤ ਰੱਖ ਛੱਡਿਆ, ਖਾਂਦੇ ਪੀਂਦੇ ਨਹੀਂ, ਸਿਹਤ ਕਮਜ਼ੋਰ ਹੋਈ ਹੈ। ਮੈਂ ਵੀ ਔਰ ਸਾਰੀ ਸਰਕਾਰ ਦਾ ਵਫਦ ਹੀ ਉਹਨਾਂ ਨੂੰ ਮਿਲਣ ਗਿਆ ਸੀ, ਗੱਲਬਾਤ ਕਰਕੇ ਵੀ ਆਏ ਸਾਂ। ਇਹ ਮੈਂ ਤਾਂ ਜਿਹੜੇ ਭਾਰਤ ਦੇ ਖੇਤੀਬਾੜੀ ਮੰਤਰੀ ਉਹਨਾਂ ਨੂੰ ਵੀ ਆਪਣੇ ਵੱਲੋਂ ਪੱਤਰ ਲਿਖਿਆ ਸੀਗਾ ਵੀ ਤੁਸੀਂ ਵਿੱਚ ਪੈ ਕੇ, ਕਿਉਂਕਿ ਤੁਸੀਂ ਖੇਤੀਬਾੜੀ ਨੂੰ ਸੰਭਾਲਦੇ ਆ, ਤੇ ਡੱਲੇਵਾਲ ਸਾਹਿਬ ਦੀ ਜਿਹੜੀਆਂ ਮੰਗਾਂ ਆ ਕੇ ਤੁਸੀਂ ਮੁਲਾਕਾਤ ਕਰਕੇ ਤੇ ਉਹਨੂੰ ਸਿਰੇ ਲਾਓ, ਕਿਉਂਕਿ ਜੇ ਇਹੋ ਜਿਹੀਆਂ ਗੱਲਾਂ ਹੋਣ ਲੱਗ ਗਈਆਂ ਲੱਗ ਗਈਆਂ ਤਾਂ ਨਾ ਹੀ ਭਾਰਤ ਲਈ ਤੇ ਨਾ ਹੀ ਪੰਜਾਬ ਲਈ ਕੋਈ ਸ਼ੁਭ ਸ਼ਗਨ ਹੈ। ਸੈਂਟਰ ਸਗੋਂ ਪੰਜਾਬ ਨੂੰ, ਪੰਜਾਬ ਸਰਕਾਰ ਨੂੰ, ਹਾਲਾਂਕਿ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ, ਸਾਰੀ ਸਰਕਾਰ ਕਿਸਾਨ ਭਰਾਵਾਂ ਨੂੰ ਕਿਹਾ ਅਸੀਂ ਤੁਹਾਡੇ ਨਾਲ ਹੈ, ਅਸੀਂ ਇਸ ਗੱਲ 'ਚ ਜਿੰਨਾ ਵੀ ਤੁਹਾਡਾ ਸਹਿਯੋਗ ਕਰ ਸਕਦੇ ਕਰ ਰਹੇ ਹਾਂ। ਸੁਪਰੀਮ ਕੋਰਟ ਜਿੱਥੇ ਗੱਲ ਸੈਂਟਰ ਗੌਰਮੈਂਟ ਨੂੰ ਕਹਿਣੀ ਚਾਹੀਦੀ ਹੈ, ਮਾਨਯੋਗ ਨੇ, ਉਹਨਾਂ ਨੇ ਪੰਜਾਬ ਵੱਲ ਗੱਲ ਕਰ ਦਿੰਦੇ ਆ, ਹਾਲਾਂਕਿ ਸੈਂਟਰ ਗੌਰਮੈਂਟ ਨੇ ਇਸ ਗੱਲ ਨੂੰ ਨਿਬੇੜਾ ਤਾਂ ਕਰਨਾ।